ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੱਸੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲਵਪ੍ਰੀਤ ਸਿੰਘ ਨਾਮ ਆ ਵੀਰ ਦਾ, ਜਿਹੜੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਦੋ ਮੱਝਾਂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਇੱਕ ਗਾਂ ਆ ਵੀਰ ਦੇ ਕੋਲ। ਝਾਤੀ ਤੁਹਾਨੂੰ ਗਾਂ ਤੇ ਮਰਾ ਦੇਣਾ ਇੱਕ ਵਾਰੀ। ਮੱਝ ਦੋਸਤੋ ਜਿਹੜੀ ਸਾਹਮਣੇ ਸਕਰੀਨ ਤੇ ਤੁਸੀਂ ਦੇਖ ਰਹੇ, ਇਹ ਮੱਝ ਦੋਸਤੋ ਤੋਕੜ ਆ ਤੇ ਇੱਕ ਜਿਹੜੀ ਮੱਝ ਦੋਸਤੋ ਜਿਹਦੇ ਅਗਾੜੀ ਬੱਚਾ ਬੱਧਾ, ਇਹ ਬਿਲਕੁਲ ਤਾਜੀ ਸੂਈ ਹੈ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ, ਹੋਰ ਠੀਕ ਠਾਕ ਜੀ?
ਵਧੀਆ ਵੀਰ, ਵਧੀਆ।
ਹਾਂਜੀ।
ਕਿੱਦਾਂ ਸੁਣਾ, ਕੰਮ ਕਾਰ ਚੱਲੀ ਜਾਂਦਾ?
ਹਾਂਜੀ, ਵਧੀਆ ਵਧੀਆ।
ਠੀਕ ਹੈ ਜੀ। ਤੂੰ ਆਂਹਦਾ ਨਾ ਸਿਆਲ ਤੋਂ ਬਾਅਦ ਚ ਕੰਮ ਸ਼ੁਰੂ ਕਰਾਂਗੇ।
ਨਹੀਂ ਨਹੀਂ, ਪਹਿਲਾਂ ਆਪਾਂ ਬੰਦ ਕਰਤਾ ਹੈ ਥੋੜਾ ਜਿਹਾ ਵਿੱਚ।
ਅੱਛਾ ਅੱਛਾ
ਅੱਛਾ, ਤੇ ਉਹ ਹੁਣ ਮਹਾ ਪਾਈਏ ਵੀਡੀਓ ਇੱਕ।
ਠੀਕ ਹੈ ਜੀ।
ਹਾਂਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ। ਨਾਮ ਤੇ ਫੋਨ ਨੰਬਰ ਦੱਸ ਦਿਓ।
ਨਾਮ ਆਪਣਾ ਲਵਪ੍ਰੀਤ ਸਿੰਘ।
ਹਾਂਜੀ।
ਤੇ ਫੋਨ ਨੰਬਰ ਹੈਗਾ 62837 99368।
ਹਾਂਜੀ। ਠੀਕ ਹੈ ਜੀ।
ਹਾਂਜੀ।
ਟੋਟਲ ਤਿੰਨ ਪਸ਼ੂ ਆ ਜਿਹੜੇ ਵੱਡਿਆਂ ਪਸ਼ੂਆਂ ਦੇ ਵਿੱਚ।
ਮੰਨ ਕੇ ਚੱਲੋ ਵੀ ਇੱਕ ਮੱਝ ਆਪਣੇ ਤੋਂ ਤੋਕੜ ਆ, ਇੱਕ ਸੱਜਰ ਆ।
ਹਾਂਜੀ।
ਤੇ ਦੋ ਕੁ ਜਾਨਵਰ ਆਪਣੇ ਤੋਂ ਛੋਟੇ ਆਪਣੇ ਤੋਂ।
ਕੱਟੀਆਂ ਦੋ।
ਹਾਂਜੀ, ਕੱਟੀਆਂ ਤੇ ਇੱਕ ਗਾਂ ਤੋਕੜ ਆ ਆਪਣੇ ਤੋਂ।
ਇੱਕ ਗਾਂ ਤੋਕੜ ਆ।
ਹਾਂਜੀ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਇਸ ਤੋਕੜ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਮੱਝ ਨਾ ਦੂਜਾ ਸੂਆ ਸੂਈ ਆ।
ਹਾਂਜੀ।
6 ਕਿਲੋ ਦੁੱਧ ਇਹਦੇ ਥੱਲੇ ਨੈਟ ਹੈਗਾ ਠੰਡਾ ਕਰਕੇ ਜਿਹੜਾ।
ਦੋਵੇਂ ਟਾਈਮ ਮਿਲਦੀ ਹੈ?
ਦੋਵੇਂ ਟਾਈਮ ਮਿਲਦੀ ਆ।
ਮਿਲਦੀ ਪਹਾੜੇ ਤੇ ਕਿ ਟੀਕੇ?
ਪਹਾੜੇ ਤੇ ਹੀ, ਪਹਾੜੇ ਤੇ ਹੀ। ਕਈ ਵਾਰ ਛੇਤੀ ਹੋਵੇ ਟੀਕਾ ਵੀ ਲੈ ਲੈਂਦੀ ਆ।
ਅੱਛਾ ਜੀ।
ਤੇ ਵੈਸੇ ਪਹਾੜੇ ਤੇ ਜ਼ਿਆਦਾਤਰ ਤੇ 30 ਤੋਂ 35 ਦਿਨ ਦਾ ਸਮਾਂ ਬਣੀ ਨੂੰ ਵੀ ਹੋ ਗਿਆ ਵਾ, ਨਵੇਂ ਦੁੱਧ ਹੋਈ ਆ।
ਯਾਨੀ ਕਿ 30 35 ਦਿਨ ਦਾ ਸੂਆ ਟਾਈਮ ਜਿਹੜਾ ਹੋ ਗਿਆ ਠੀਕ ਹੈ, ਠੀਕ, ਕਨਫਰਮ ਕੋਈ ਨਹੀਂ ਹੈ ਜੀ, ਹਨਾ?
ਬਣੀ ਨੂੰ ਹੋ ਗਿਆ 30 35 ਦਿਨ ਹੋ ਗਏ। ਹਾਂਜੀ ਹਾਂਜੀ, ਇਹ ਆਪਾਂ ਗਾੜੀ ਖਰੀਦ ਕੇ ਲਿਆਂਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕੱਦ ਕਾਠ ਦੱਸ ਦੋ ਬਾਕੀ ਮੈਂਹ ਦਾ ਚੰਗਾ, ਸੂਆ ਦੂਜਾ ਸੂਈ, ਤੀਜੇ ਸੂਆ ਤੇ ਗੱਭਣ ਆ ਦੋਸਤੋ। 30 35 ਦਿਨ ਦਾ ਟਾਈਮ ਇਹਨੂੰ ਗੱਭਣ ਹੋਈ ਨੂੰ ਹੋ ਗਿਆ ਵਾ। ਬਾਕੀ ਜਿਹੜਾ ਵੀਰ ਕੋਈ ਖਰੀਦ ਕੇ ਖੜੂਗਾ ਉਹਦੀ ਕਿਸਮਤ ਆ। ਦੁੱਧ 6 ਕਿਲੋ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਜੇ, ਮਿਲਦੀ ਦੋਵੇਂ ਟਾਈਮ ਹੀ ਆ। ਵੀਰ ਕਹਿੰਦਾ ਕਈ ਰਾਂ ਕੋਈ ਓਪਰਾਪਨ ਕਰ ਜੇ ਪਸ਼ੂ ਤੋਂ ਟੀਕਾ ਵੀ ਲਾਉਣਾ ਪੈਂਦਾ, ਨਹੀਂ ਤੇ ਜ਼ਿਆਦਾਤਰ ਪਹਾੜੇ ਤੇ ਮਿਲਦੀ ਹੈ। ਤੋਰ ਕੇ ਦਿਖਾਈਏ ਵੀਰ ਨੂੰ। ਕੱਦ ਕਾਠ ਮੈਂਹ ਦਾ ਦੋਸਤੋ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਅਡਰ ਕੁਆਲਿਟੀ ਸਭ ਕੁਝ ਵੀਡੀਓ ਦੇ ਵਿੱਚ ਆਪਣੀ ਚੈੱਕ ਕਰ ਲਿਓ ਜੀ। ਲਓ ਜੀ, ਕਰੋ ਚੈੱਕ।
ਲੈ ਵੀ ਮੋੜ।
ਇਹੋ ਜੀ ਮੈਂ ਤਿਆਰ ਹੋਈ ਹੋਵੇ ਨਾ, ਇੱਕ 20 ਮੁੱਲ ਕਰਨਾ ਹੈ।
ਹਾਂਜੀ ਹਾਂਜੀ। ਆਹੋ ਜੀ, ਉਹ ਤੇ ਫਿਰ ਤਿਆਰੀ ਤੇ ਹੈ ਨਾ।
ਹਾਂਜੀ, ਬਿਲਕੁਲ।
ਦੋਸਤੋ, ਪਿੱਠ ਪੁੜੀ ਦੀ ਚੜਾਈ ਜਿਹੜੀ ਹੈ ਬਹੁਤ ਸੋਹਣੀ ਹੈ। ਚਵਾਈ ਚੂਈ ਵੀਰ ਕਿੱਦਾਂ ਇੱਕ ਨੰਬਰ ਦੀ?
ਇੱਕ ਨੰਬਰ, ਕੋਈ ਆਨਲਾਈਨ ਵੀ ਸੌਦਾ ਕਰ ਲੇ, ਭੂਰ ਛੱਟਾ ਨਾ ਕੋਈ ਥਣ ਵੱਧ ਘੱਟ ਹੋਊਗਾ।
ਠੀਕ ਹੈ ਜੀ।
6 ਕਿਲੋ ਨੈਟ ਦੁੱਧ ਹੋਊਗਾ।
ਠੀਕ ਹੈ ਜੀ। ਕੀ ਮੁੱਲ ਕਰਨਾ?
ਮੁੱਲ ਇਹਦਾ 55 ਚ ਮਾਨਤਾਨ ਕਰ ਦਈਏ।
ਕਿੰਨਾ ਕੁ ਮਾਨਤਾਨ ਹੋਊਗਾ?
ਫੋਨ ਲਾਵੇ ਜੇ ਕੋਈ ਭੈਣ ਭਰਾ ਆਪਣਾ, ਕਰ ਦਾਂਗੇ ਮਾਨਤਾਨ ਫੋਲੀ ਦਾ।
ਅੱਛਾ ਜੀ।
ਹਾਂਜੀ।
ਮਾਨਤਾਨ ਯਾਨੀ ਕਿ ਖੁੱਲਾ ਡੁੱਲਾ ਹੋਊਗਾ। ਹਾਂਜੀ, ਕਿੰਨਾ ਮਾਨਤਾਨ ਹੋ ਸਕਦਾ? ਆਪਾਂ ਵੀਡੀਓ ਦੇ ਵਿੱਚ ਹੀ ਵੀਰ
2000 ਛੱਡ ਦਾਂਗੇ 55 ਚ।
ਯਾਨੀ ਕਿ 53,000 ਦੀ।
ਹਾਂਜੀ, 53 ਚ ਛੋੜ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਹੋਰ ਵੀ ਥੋੜਾ ਬਹੁਤਾ ਕਰ ਦਾਂਗੇ ਮਾਨ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 55,000 ਰੁਪਇਆ ਜਿਹੜੀ ਮੌਕੇ ਦੀ ਡਿਮਾਂਡ ਰੱਖੀ ਗਈ ਹੈ, 2000 ਰੁਪਇਆ ਵੀਰ ਨੇ ਲੈਸ ਕੀਤਾ।
ਬਾਕੀ ਵਜਨ ਮੱਟਾ ਹੈ ਬਹੁਤ ਜ਼ਿਆਦਾ ਮੈਂ ਦਾ।
ਠੀਕ ਹੈ ਜੀ।
ਹਾਂਜੀ।
53,000 ਰੁਪਏ ਦੇ ਵਿੱਚ ਦੋਸਤੋ ਛੋੜ ਛੱਪਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਜ਼ਰੂਰ ਹੋਊਗਾ। ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਇਹਦੇ ਨਾਲ ਜਿਹੜੀ ਬੱਦੀ ਮੱਝ ਆਈ ਵੀ ਸੱਜਰ ਮੱਝ, ਡਿਟੇਲ ਦੱਸੀਏ ਵੀਰਾਂ ਨੂੰ।
ਇਹ ਪਹਿਲਾ ਸੂਆ ਸੂਈ ਹੈ, ਚਾਰ ਦੰਦ ਝੋਟੀ ਹਲੇ।
ਅੱਛਾ ਜੀ।
ਤੇ 11 ਕਿਲੋ ਠੰਡਾ ਦੁੱਧ ਦੇ ਸਕਦੀ ਤਿਆਰ।
11 ਕਿਲੋ ਦੁੱਧ ਹੋਣਾ, ਦੁੱਧ ਆ ਕੇ ਬੋਲੇ ਚ ਹੀ ਹੈ?
ਨਹੀਂ ਨਹੀਂ, ਦੁੱਧ ਆ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ 10 12 ਦਿਨ ਹੋ ਗਏ ਆ।
10 ਤੋਂ 12 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ।
ਹਾਂਜੀ।
ਕੀ ਦਿੱਤਾ ਬੱਚਾ ਨੇ?
ਕੱਟਾ ਮਗਰੇ।
ਇਹਦੇ ਮਗਰ ਕੱਟਾ ਜੀ?
ਹਾਂਜੀ।
ਠੀਕ ਹੈ ਦੋਸਤੋ, ਬੱਚਾ ਇਹਦੇ ਗਾੜੀ ਪਤਾ ਜੇ ਕੱਟਾ ਦਾ, ਸੂਈ ਨੂੰ ਤਕਰੀਬਨ 10 ਤੋਂ 12 ਦਿਨ ਦਾ ਟਾਈਮ ਹੋ ਗਿਆ ਜੀ। ਕਿੰਨਾ ਦੁੱਧ ਦੱਸਿਆ ਵੀਰ?
11 ਕਿਲੋ ਹੋਊਗਾ, ਕੋਈ 10 ਦੀ ਆਪਣੇ ਘਰੇ ਧਾਰ ਨਾ ਮਾਰੇ।
11 ਕਿਲੋ। ਠੀਕ ਹੈ ਜੀ। ਤੇ ਤੋਰ ਕੇ ਦਿਖਾਈਏ ਵੀਰ ਨੂੰ। ਦੋਸਤੋ, ਕੱਦ ਕਾਠ ਮੈਂ ਦਾ ਫੇਸ ਕੁਆਲਿਟੀ ਚੈੱਕ ਕਰ ਲਓ। ਠੰਡਾ ਕਰਕੇ ਦੁੱਧ ਦੋਸਤੋ 10 ਲੀਟਰ ਤੋਂ ਬਾਹਰ ਹੀ ਹੋਊਗਾ ਕੋਈ। ਬਾਕੀ ਦੀ ਅਡਰ ਕੁਆਲਿਟੀ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਸਕਦੇ ਹੋ। ਲਿਓ ਜੀ।
ਹਲੇ ਚਾਰ ਦੰਦ ਆ ਮੂੰਹ ਚ।
ਅੱਛਾ ਜੀ।
ਹਾਂਜੀ।
ਅਜੇ ਦੋਸਤੋ ਮਤਲਬ ਝੋਟੀਆਂ 'ਚ ਹੀ ਆ ਅਜੇ ਬਿਲਕੁਲ, ਕੱਦ ਕਾਠ ਤੋਂ ਜ਼ਿਆਦਾ ਵੱਡਾ ਨਹੀਂ ਕਾ ਨਾ ਜ਼ਿਆਦਾ ਛੋਟਾ, ਮੀਡੀਅਮ ਕੱਦ ਆ।
ਦੰਦਾਂ 'ਚ।
ਬਾਕੀ ਦੋਸਤੋ ਪਸ਼ੂ ਜਾ ਕੇ ਦੂਜੇ ਤੀਜੇ ਸੂਏ ਬਣਦਾ ਵਾ ਕੱਦ ਦੇ ਵਿੱਚ ਪੂਰਾ। ਚਵਾਈ ਚੂਈ ਵੀਰ ਵਧੀਆ ਇੱਕ ਨੰਬਰ ਦੀ?
ਇੱਕ ਨੰਬਰ, ਕੋਈ ਆਨਲਾਈਨ ਵੀ ਸੌਦਾ ਕਰੇ, ਕੋਈ ਭੂਰ ਛੱਟਾ ਨਾ ਹੋਊਗਾ।
ਠੀਕ ਹੈ ਜੀ। ਬੱਚਾ ਦੋਸਤੋ ਆਹ ਗਾੜੀ ਬੱਦਾ ਚ ਕੱਟਾ ਦਾ, 10 ਲੀਟਰ ਦੁੱਧ ਠੰਡਾ ਕਰਕੇ ਜਿਹੜਾ ਹੋਊਗਾ ਮਿੰਤੀ ਵਾਲਾ। ਕੀ ਮੁੱਲ ਕਰਨਾ ਵੀਰ?
ਇਹਦਾ ਮੁੱਲ ਸ਼ਾਹ ਜੀ 85 ਕਰ ਲੈਣੀ ਆਪਾਂ।
ਕਿੰਨਾ ਮਾਨਤਨ ਉਸ?
2000 ਛੱਡ ਦਾਂਗੇ 85।
2-2 ਹਜ਼ਾਰ ਹੀ ਪਤਾ ਹੈ।
80,000 ਦੀ ਦੇ ਦਾਂਗੇ, ਹਾਂ ਨਾ ਚ ਛੋੜ ਹੋਊਗੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 85,000 ਰੁਪਿਆ ਡਿਮਾਂਡ ਰੱਖੀ ਗਈ, 80,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ, ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ।
ਘਰ ਦੀ ਝੋਟੀ ਆਪਣੇ ਤਿਆਰ ਕੀਤੀ ਹੈ।
ਮੱਝ ਦੋਸਤੋ ਚੰਗੀ ਜੀ। ਠੀਕ ਹੈ ਜੀ। ਚੰਗੀ ਮੱਝ ਹੈ ਦੋਸਤੋ, ਵਧੀਆ, ਚਾਰ ਦੰਦ ਦੇ ਮੂੰਹ ਜੇ। ਤੇ ਇਹਦੇ ਨਾਲ ਦੋਸਤੋ ਵੀਰ ਦੇ ਕੋਲ ਇੱਕ ਗਾਂ ਵੀ ਹੈਗੀ ਹੈ ਤੋਕੜ।
ਆ ਜਾ ਵੀਰ ਅੰਦਰ, ਇਹ ਗਾਂ ਨੂੰ ਖਾਲੀ। ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹ ਆਪਾਂ ਇਹ ਵੀ ਮੁੱਲ ਹੀ ਲਿਆਂਦੀ ਹੈ, ਗਾੜੀਆਂ ਵੀ ਕਨਫਰਮ ਨਹੀਂ ਹੋਇਆ, 3-4 ਮਹੀਨੇ ਹੋ ਗਏ ਸੂਈ ਨੂੰ। ਤੇ ਦੁੱਧ ਦੇ ਥੱਲੇ ਮੰਨ ਕੇ ਚਲੋ 6 ਹੋਊਗਾ, ਆਪਾਂ 5 ਦੀ ਕੋਈ ਧਾਰ ਹੋਣਾ ਮਾਰੇ।
3-4 ਮਹੀਨੇ। ਸੂਆ ਕਿੰਨਾ ਸੂਈ?
ਸੂਆ ਪਹਿਲਾਂ ਹੀ ਆ।
ਪਹਿਲਾ ਸੂਆ ਸੂਈ।
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, 3 ਕੁ ਮਹੀਨੇ ਦਾ ਟਾਈਮ ਲਗਭਗ ਜਿਹੜਾ ਸੂਈ ਨੂੰ ਹੋ ਗਿਆ ਵਾ। ਦੁੱਧ 6 ਕਿਲੋ ਹੋਊਗਾ, 5 ਕਿਲੋ ਪੱਕਾ ਗਾਰੰਟੀ ਵਾਲਾ ਜਿਹੜਾ ਚਵਾ ਦੇਣਾ। ਲਿੱਸਾ ਬੰਦ ਦੋਸਤੋ ਥੋੜਾ ਜਿਹਾ ਜ਼ਰੂਰ ਆਦੀ, ਕਿਸੇ ਵੀਰ ਨੇ ਸਾਂਭੀ ਨਹੀਂ ਚੰਗੀ ਤਰ੍ਹਾਂ। ਲਿਓ ਜੀ,
ਹੋਇਆ ਕੂਣਾ ਵਿੱਚ।
ਮਿਲਦੀ ਵੀ ਦੋਵੇਂ ਟਾਈਮ ਹੀ ਹੈ।
ਹਾਂਜੀ ਹਾਂਜੀ, ਨਾ ਕੋਈ ਪਹਾੜੇ ਦੀ ਲੋੜ ਆ, ਨਾ ਕੋਈ ਜੋੜ ਦੀ ਇਹਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਚੁਆਈ ਚੁਈ ਵਧੀਆ।
ਇੱਕ ਨੰਬਰ ਤੁਹਾਨੂੰ ਹੁਣੇ ਧਾਰਾ ਮਾਰ ਕੇ ਦਿਖਾ ਦਿੰਦੇ ਆ ਭਾਈ।
ਲਓ ਜੀ, ਮਾਰੋ ਧਾਰਾਂ। ਲਓ ਦੋਸਤੋ, ਕਰੋ ਚੈੱਕ ਜੀ। ਠੀਕ ਹੈ ਜੀ, ਮਗਲੇ ਥਾਂ ਤੋਂ ਮਾਰ ਲਈ। ਠੀਕ ਹੈ ਜੀ,
ਚੋਣ ਇੱਕ ਨੰਬਰ ਆ।
ਠੀਕ ਹੈ, ਬਸ ਕਰੋ ਜੀ, ਬਸ ਕਰੋ, ਨਾ ਥੱਲੇ ਤੋਂ ਡੋਲੋ।
ਹਾਂਜੀ,
ਲਓ ਦੋਸਤੋ, ਇਹਦੇ ਤੋਂ ਬਿਨਾਂ ਅੱਛਾ ਵੀਰ ਮੁੱਲ ਦਾ ਮੁੱਲ ਦੱਸਿਆ ਜੀ।
ਮੁੱਲ ਇਹਦਾ ਭਾਵੇਂ 20 ਵੀ ਕਰ ਲਈਏ, 15,000 ਚ ਮਾਨਤਾਨ ਕਰਦਾ।
ਹਾਂਜੀ, 15,000 ਚ।
ਹਾਂਜੀ,
ਠੀਕ ਹੈ ਜੀ। ਮਾਨਤਾਨਾ ਵੀਡੀਓ 'ਚ ਕਰਨਾ ਕਿ ਜਾਂ ਬਾਅਦ 'ਚ ਫੋਨ ਤੇ ਹੋਊਗਾ?
ਹੋਰ 2000 ਛੱਡ ਦਾਂਗੇ, 13 ਦੀ ਜੈਸ ਨੂੰ ਹੀ ਦਵਾਂਗੇ।
ਅੱਛਾ ਜੀ, 13,000। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 13,000 ਰੁਪਈਆ ਤਾਂ ਮੌਕੇ ਦਾ ਮੁੱਲ ਰੱਖਿਆ ਗਿਆ।
ਬਾਕੀ ਤੁਹਾਨੂੰ ਪਤਾ ਜੀ ਅੱਜ ਤਿਆਰ ਹੋਈ ਹੋਵੇ ਤੇ ਚੰਗੇ ਏਡੇ ਤੇ ਹੋਵੇ ਲੱਖ ਰੁਪਏ ਮੁੱਲ ਹੋਣਾ, ਜਾਤ ਵਾਲੀ ਵੱਛੀ ਹੈ।
ਠੀਕ ਹੈ। 13,000 ਤੋਂ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਜ਼ਰੂਰ ਹੋਊਗਾ। ਇਸ ਤੋਂ ਬਿਨਾਂ ਵੀਰ ਦੇ ਕੋਲ ਦੋ ਔਂਸਰ ਕੱਟੀਆਂ ਹੋਈ ਤੁਹਾਨੂੰ ਵਿਖਾ ਦਿੰਦੇ ਹਾਂ। ਹਾਂ ਵੀਰ, ਦੱਸੀਏ ਇਹ ਕੱਟੀ ਬਾਰੇ, ਕਿੰਨੀ ਕੁ ਇਹਦੀ ਉਮਰ ਹੈ?
ਇਹਦੀ ਕੋਈ ਹੈਗੀ ਹੈ ਜਾਣੀ ਕਿ ਸਾਲ ਦੇ ਲਗਭਗ ਹੈਗੀ, 8-9 ਮਹੀਨਿਆਂ ਦੀ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਸਿੰਗ ਸੁੰਗ ਬਹੁਤ ਨਿੱਕਾ ਮੁੜਨ ਦੀ
ਤੁਰਦੀ ਤਰਦੀ ਆ ਸਹੀ ਬਿਲਕੁਲ, ਤੋਰ ਕੇ ਦਿਖਾਈ ਦੀ ਮੜੀ।
ਹੈ। ਮੈਂ ਨਾ ਇੱਕ ਨੰਬਰ ਵਧੀਆ ਇਹਦੇ।
ਦੋਸਤੋ, ਸਾਲ ਦੇ ਲਾਗੇ ਬੰਨੇ ਇਹਦੀ ਉਮਰ ਹੋ ਚੱਲੀ ਹੈ।
ਨਹੀਂ, 8-9 ਮਹੀਨਿਆਂ ਦੀ ਹੈ ਵੱਧ ਤੋਂ ਵੱਧ, ਸਾਲ ਤੋਂ ਅੰਦਰ ਹੀ ਹੈ।
ਅੱਛਾ ਜੀ, ਠੀਕ ਹੈ ਜੀ,
ਸਿੰਗ ਬਹੁਤ ਨਿੱਕਾ ਖੜੂਗੀ,
ਠੀਕ ਹੈ ਜੀ,
ਸ਼ਾਹ ਕਾਲੀ ਇੱਕ ਨੰਬਰ।
ਠੀਕ ਹੈ ਜੀ। ਕੀ ਮੁੱਲ ਕਰਨਾ ਵੀਰ ਦਾ?
ਜੋੜੇ ਦਾ ਇਕੱਠਾ ਕਰ ਦਈਏ, ਕਿੰਨਾ ਕਰੀਏ?
ਦੋਵਾਂ ਦਾ ਇਕੱਠਾ ਕਰਨਾ।
ਹਾਂਜੀ,
ਆਹ ਦੋਸਤੋ, ਇੱਕ ਵੀਰ ਦੇ ਕੋਲ ਇਹ ਵੀ ਕੱਟੀ, ਇਹਦੀ ਕਿੰਨੀ ਕੁ ਉਮਰ ਹੈ?
ਇਹ 15 ਮਹੀਨਿਆਂ ਦੀ ਕੱਟੀ ਹੈ ਸਾਰੀ।
ਅੱਛਾ ਜੀ, ਠੀਕ ਹੈ ਜੀ, 1 ਸਾਲ 3 ਮਹੀਨੇ।
ਹਾਂਜੀ ਹਾਂਜੀ, ਇਹ ਵੀ ਖੋਲ ਦਈਏ,
ਠੀਕ ਹੈ ਜੀ। ਇਹ ਵੀ ਮਾੜੀ ਜਿਹੀ ਤੋਰ ਕੇ ਦਿਖਾ ਦਈਏ। ਵੈਸੇ ਮੁੱਲ ਕੱਲੀ ਕੱਲੀ ਦਾ ਦੱਸ ਦਈਏ ਨਾ ਵੀਡੀਓ 'ਚ, ਕਈ ਕੱਲੀ ਕੱਲੀ ਖਰੀਦਣ ਵਾਲੇ ਬੰਦਾ ਕੋਈ।
ਕੱਲੀ ਕੱਲੀ ਦਾ ਵੀ ਦੱਸ ਦਿੰਨੇ ਆਹ। ਤੇ ਹੋਰ ਕੋਈ ਸਾਲ ਪੱਠੇ ਪਾ ਲਏ ਨਾ।
ਹਾਂਜੀ, ਹਾਂਜੀ, ਬੋਲੋ ਬੋਲੋ।
ਬੰਦ ਕਿਉਂ? ਆਹ ਦੇ ਦਾਂਗੇ ਆਪਾਂ 17,000 ਦੀ।
ਅੱਛਾ ਜੀ।
ਤੇ ਆਹ ਦੇ ਦਾਂਗੇ ਆਪਾਂ 10,000 ਦੀ।
ਠੀਕ ਹੈ, 17 10 27,000 ਹੋ ਗਿਆ।
ਹਾਂਜੀ।
ਤੇ ਜੇ ਕੋਈ ਵੀ ਜੋੜਾ ਖਰੀਦਦਾ?
ਇਹਦਾ 15 ਚ ਮਾਨਤਾਨ ਹੋ ਜਾਊਗਾ।
ਅੱਛਾ ਜੀ।
ਉਹਦਾ ਕੋਈ 9000 ਦੀ ਜੈਸ ਨੂੰ ਹੀ ਦੇ ਦਾਂਗੇ।
ਅੱਛਾ ਜੀ।
ਹਾਂਜੀ।
ਯਾਨੀ ਕਿ 15 9 24,000 ਦੋਵਾਂ ਦਾ ਜੇ ਕੋਈ ਵੀ ਜੋੜਾ ਖਰੀਦੂ 24,000 ਦਾ।
ਹਾਂਜੀ। ਜੇ ਜੋੜਾ ਖਰੀਦੂ ਹੋਰ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਹੋਰ ਹੋ ਜਾਊਗਾ। ਤੇ ਜੇ ਕੋਈ ਕੱਲੀ ਕੱਲੀ ਖਰੀਦੂ, ਕੱਲੀ ਕੱਲੀ ਦੇ ਮੁੱਲ ਦਾ 15 ਤੋਂ ਦੋ।
ਹਾਂਜੀ। ਤੇ ਉਹਨੂੰ ਕਿਰਾਇਆ ਭਾੜਾ ਹੋਰ ਛੱਡ ਦਾਂਗੇ। ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਤਕਰੀਬਨ ਤੁਹਾਨੂੰ ਦੋ ਮੱਝਾਂ, ਇੱਕ ਗਾਂ ਤੇ ਦੋ ਕੱਟੀਆਂ ਦਿਖਾਈਆਂ ਵੀਡੀਓ ਦੇ ਵਿੱਚ। ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਤੇ ਜਿਹੜਾ ਪਸ਼ੂ ਦੋਸਤੋ ਕੋਈ ਗੱਭਣ ਮਿਲਦਾ ਕਿਸੇ ਵੀਡੀਓ ਦੇ ਵਿੱਚ ਵੀ, ਉਹਦੀ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ।
ਹੋਇਆ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ ਦੋਸਤੋ, ਪਿੰਡ ਹੈ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲਵਪ੍ਰੀਤ ਵੀਰ ਦੇ ਫਾਰਮ ਤੋਂ ਅੱਜ ਦੀ ਵੀਡੀਓ ਆਪਾਂ ਕਵਰ ਕੀਤੀ ਹੈ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
62837 99368।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।